ਅੱਜ ਜਿਹੜੀ ਹੈ, ਅੱਜ ਭੁੱਖ ਹੜਤਾਲ ਤੇ ਜਿਹੜੇ ਨੌਜਵਾਨ ਬੈਠੇ ਸੀ, ਉਹਨਾਂ ਦੀ ਜਿੱਤ ਹੋਈ ਹੈ। ਉਹਨਾਂ ਦੀ ਜਿੱਤ ਨਹੀਂ, ਇਹ ਏਰੀਏ ਦੀ ਜਿੱਤ ਹੋਈ ਹੈ।
ਪਰ ਮੈਨੂੰ ਸਾਰੇ ਭਰਾਵਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈਗਾ, ਜਿਹਦੇ ਕਰਕੇ ਇਹ ਜਿੱਤ ਹੋਈ।
ਸੋ ਇਹਨਾਂ ਦੀ ਮੰਗ ਨੰਦੀਸ਼ਾਲਾ ਦੀ ਸੀ ਜੀ। ਸੋ ਅਸੀਂ ਸਾਰੇ ਸੰਤ ਸਮਾਜ ਨੇ ਰਾਏ ਕਰਕੇ ਮਤਲਬ ਇਹਨਾਂ ਨੂੰ ਕਹਿਤਾ ਵੀ 21 ਮੈਂਬਰੀ ਕਮੇਟੀ ਚਾਹੇ 31 ਮੈਂਬਰੀ ਕਮੇਟੀ ਬਣਾਉਣਾ, ਤੋ ਅਸੀਂ ਆ ਕੇ ਇੱਥੇ ਮਤਲਬ ਆਪ ਅਸੀਂ ਕੰਧ ਬਗਲ ਕੇ ਜਾਵਾਂਗੇ।
ਨੇ ਇਹ ਗੱਲ ਕਹਿਤੀ ਵੀ ਜਿੰਨਾ ਤੁਸੀਂ ਬਗਲਣਾ ਹੈ, ਜਿੰਨੀ ਤੁਹਾਨੂੰ ਜ਼ਰੂਰਤ ਹੈ ਵੀ ਓਨਾ ਬਗਲ ਲਓ। ਹੁਣ ਜੇ ਆਪਾਂ ਉੱਥੇ 5 ਕਿੱਲੇ ਬਗਲ ਕੇ ਬਹਿ ਜਾਈਏ ਤੇ ਸ਼ਹਿਰ ਦੀ ਜ਼ਮੀਨ ਆ, ਮਹਿੰਗੇ ਭਾਅ ਦੀ ਜ਼ਮੀਨ ਆ, ਉਹ 5 ਕਿੱਲਿਆਂ ਤੋਂ ਵੀ ਅਸੀਂ ਕੀ ਕਰਾਉਣਾ?
ਸਿਆਸੀ ਬਣ ਗਈ ਇਹ ਭੁੱਖ ਹੜਤਾਲ। ਉਹਦੇ 'ਚ ਇਹ ਸੀ, ਕਹਿੰਦੇ ਵੀ ਕਾਂਗਰਸੀ ਲੋਕ ਜਿਹੜੇ ਆ ਉਹ ਸ਼ਾਮਲ ਹੋ ਕੇ ਇੱਥੇ ਭੁੱਖ ਹੜਤਾਲ ਕੀਤੀ ਤੇ ਉਹਨਾਂ ਨੇ ਲਿਆ ਕੇ ਸਾਰਾ ਇਹ ਤਾਣਾ ਬਾਣਾ ਇਹਨਾਂ ਨੂੰ 2 ਕਿੱਲੇ।
ਲਾਲ ਚੰਦ ਕਾਮਰੇਡ ਆ, ਬਾਬਾ ਸਤਨਾਮ ਜੀ ਕਾਂਗਰਸੀ ਆ ਯਾਰ। ਮਤਲਬ ਕਹਿਣ ਦੀਆਂ ਗੱਲਾਂ ਨੇ, ਇੱਥੇ ਕੋਈ ਪਾਰਟੀਬਾਜ਼ੀ ਨਹੀਂ ਆ, ਸਮੁੱਚੀ ਟੀਮ ਆ। ਪਹਿਲ ਕਦਮੀ ਜੇ ਕਿਸੇ ਕਾਂਗਰਸੀ ਬੰਦੇ ਨੇ ਕਰ ਲਈ, ਉਹ ਇੱਕ ਸਟੰਟ ਸੀਗਾ ਉਹਨਾਂ ਦਾ।
ਸ਼ੁਰੂਆਤੀ ਦੌਰ ਤੇ ਜਦੋਂ ਰੌਲਾ ਇਹ ਪਿਆ ਸੀ ਵੀ ਇਹ ਜਿਹੜੀ gaushala ਹੈ, ਇਹ 1000 1500 ਗਾਵਾਂ ਵਾਸਤੇ ਆ, ਪਰ ਇੱਥੇ 150 ਗਾਂ ਆ, ਇਹਦੇ ਵਾਸਤੇ ਵੀ ਤੁਸੀਂ ਕੁਝ ਕਰੋਗੇ?
ਮੈਂ ਇਹਨਾਂ ਲੀਡਰਾਂ ਨੂੰ ਇਹ ਸਵਾਲ ਕਰਦਾ ਵੀ 3 ਦਿਨਾਂ ਤੋਂ ਇੱਥੇ ਭੁੱਖ ਹੜਤਾਲ ਤੇ ਬੈਠਾ, ਹਲਕਾ ਸਰਦੂਲਗੜ੍ਹ ਹੈ, ਕੀ ਇੱਥੇ ਐਮਐਲਏ ਸਾਹਿਬ ਆਏ ਨੇ? ਕੀ ਇੱਥੇ ਅਕਾਲੀ ਦਲ ਦਾ ਕੋਈ ਨੁਮਾਇੰਦਾ, ਜਿਹੜਾ ਕੋਈ ਉਹਨਾਂ ਲੀਡਰ ਸਾਹਿਬਾਨ ਕਹਾਉਂਦੇ ਆ, ਤੇ ਮੇਨ ਰੋਡ ਹੈ, ਇੱਥੋਂ ਦੀ ਬਾਰ-ਬਾਰ ਟੱਪ ਕੇ ਜਾਂਦੇ, ਕੋਈ ਆਏ ਹੈ? ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ, ਸਿਰਫ ਇਕੱਲੇ ਇੱਕ ਵਿਕਰਮ ਓਫਰ ਸੀ ਜਿਹੜੇ ਜਾਂਦੇ ਹੋਏ ਇੱਥੇ ਹਾਅ ਦਾ ਨਾਅਰਾ ਮਾਰ ਕੇ ਗਏ ਨੇ।
4 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਦੋ ਨੌਜਵਾਨ, ਉਸ ਤੋਂ ਬਾਅਦ ਉਹਨਾਂ ਨਾਲ ਇੱਕ ਤੋਂ ਬਾਅਦ ਇੱਕ ਕਾਫਲਾ ਵਧਦਾ ਗਿਆ, ਪਰ ਅੱਜ ਸੰਤ ਸਮਾਜ ਇਕੱਠਾ ਹੋ ਕੇ ਅੱਜ ਉਹਨਾਂ ਦਾ ਵਰਤ ਤੁੜਵਾਇਆ ਤੇ ਕੀ ਕੁਛ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ, ਇੱਕ ਵਾਰ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਾਬਾ ਮੱਖਣ ਮੁਨੀ ਜੀ। ਪਹਿਲਾਂ ਮੁਨੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਐਵੇਂ ਦੀਆਂ ਮੰਗਾਂ ਸੀ ਤੇ ਕੀ ਮੰਗਿਆ ਹੈ?
ਬਸ ਪਹਿਲਾਂ ਤਾਂ ਜਗਤਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਮਹਾਰਾਜ ਕੀ ਜੈ। ਸੋ ਇਹਨਾਂ ਦੀ ਮੰਗ ਨੰਦੀਸ਼ਾਲਾ ਦੀ ਸੀ ਜੀ। ਸੋ ਅਸੀਂ ਸਾਰੇ ਸੰਤ ਸਮਾਜ ਨੇ ਰਾਏ ਕਰਕੇ ਮਤਲਬ ਇਹਨਾਂ ਨੂੰ ਕਹਿਤਾ ਵੀ 21 ਮੈਂਬਰੀ ਕਮੇਟੀ ਚਾਹੇ 31 ਮੈਂਬਰੀ ਕਮੇਟੀ ਬਣਾਉਣਾ, ਤੋ ਅਸੀਂ ਆ ਕੇ ਇੱਥੇ ਮਤਲਬ ਆਪ ਅਸੀਂ ਕੰਧ ਬਗਲ ਕੇ ਜਾਵਾਂਗੇ, ਸਹਿਯੋਗ ਮਤਲਬ ਦੇਣ ਸਾਡਾ। ਸੋ ਇਹੀ ਸਾਡਾ ਫੈਸਲਾ ਹੋਇਆ।
ਬਾਬਾ ਜੀ, ਪਰ ਇੱਕ ਸ਼ੁਰੂਆਤੀ ਦੌਰ ਤੇ ਜਦੋਂ ਰੌਲਾ ਇਹ ਪਿਆ ਸੀ ਵੀ ਇਹ ਜਿਹੜੀ gaushala ਹੈ, ਇਹ 1000 1500 ਗਾਵਾਂ ਵਾਸਤੇ ਆ, ਪਰ ਇੱਥੇ 150 ਗਾਂ ਆ, ਇਹਦੇ ਵਾਸਤੇ ਵੀ ਤੁਸੀਂ ਕੁਝ ਕਰੋਗੇ?
ਨਹੀਂ, ਇਹ ਗੱਲ ਐ ਆ ਜੀ, ਦੇਖੋ, ਤੁਸੀਂ ਪਹਿਲਾਂ ਮੈਨੂੰ ਐ ਦੱਸੋ ਵੀ ਆਪਾਂ ਤੋਂ ਘਰੇ ਦੋ ਪਸ਼ੂ ਨਹੀਂ ਸੰਭਾਲੇ ਜਾਂਦੇ ਜੀ। ਸੋ ਬਈ ਇਹ ਕਹਿਣੀਆਂ ਗੱਲਾਂ ਬਹੁਤ ਸੌਖੀਆਂ ਨੇ ਬਈ, ਹਾਂ, 300 ਤੋਂ ਗਾਂ ਹਜੇ ਵੀ ਉੱਪਰ ਆ, ਪਰ ਆਪਾਂ ਤੋਂ ਘਰੇ ਆਮ ਆ, ਮਤਲਬ ਹਰੇਕ ਅੱਜ ਕੱਲ੍ਹ ਦੁੱਧ ਮੁੱਲ ਲੈ ਰਿਹਾ। ਸੋ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਵੀ ਆਮ ਹੋ ਗਿਆ ਬਈ ਮੱਝਾਂ ਵੇਚ ਦਿਓ ਜੀ, ਅਸੀਂ ਤਾਂ ਮੁੱਲ ਲੈ ਲਾਂਗੇ। ਸੋ ਮਤਲਬ ਕਹਿਣੀ ਗੱਲ ਬਹੁਤ ਸੌਖੀ ਹੈ, ਪਰ ਕਰਨੀ ਬਹੁਤ ਔਖੀ ਹੈ ਜੀ। ਹਾਂ।
ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਉਦਘਾਟਨ ਵਗੈਰਾ ਉਹ ਵੀ ਤੁਸੀਂ ਆਪਦੇ ਹੱਥਾਂ ਨਾਲ?
ਹਾਂਜੀ, ਹਾਂ ਜੀ, ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਾਰਾ ਸੰਤ ਸਮਾਜ ਵਗੈਰਾ। ਪਰ ਇੱਕ ਗੱਲ ਹੋਰ ਆ ਸਾਡੀ ਬਈ ਅਸੀਂ ਇੱਥੇ ਜਿਹੜੀ ਆ ਫਰੰਟ ਦੀ ਜਗ੍ਹਾ ਧੁਰ ਤੋਂ ਲੈ ਕੇ ਧੁਰ ਤੱਕ ਅਸੀਂ ਕੋਈ ਦੁਕਾਨ ਨਹੀਂ ਬਣਾਉਣ ਦੇਣੀ। ਮਤਲਬ ਅਸੀਂ ਇਹ ਗਊਆਂ ਦੀ ਸੇਵਾ ਵਾਸਤੇ ਰੱਖਣਾ, ਕੋਈ ਅਸੀਂ ਆਮਦਨ ਨਹੀਂ ਇੱਥੋਂ, ਮਤਲਬ ਕਮਾਈ ਦਾ ਸਾਧਨ ਨਹੀਂ ਕਿਸੇ ਵਾਸਤੇ ਕਰਨ ਦੇਣਾ। ਸੋ ਮਤਲਬ ਸਾਡੀ ਇਹੀ ਬੇਨਤੀ ਹੈ।
ਕਈ ਜਿਹੜੇ ਆ ਅਵਾਰਾ ਪਸ਼ੂਆਂ ਦੇ ਨਾਲ ਪਹਿਲਾਂ ਮੌਤਾਂ ਵੀ ਹੋਈਆਂ, ਉਹਦੇ ਬਾਰੇ ਕੀ ਕਹੋਗੇ?
ਸੋ ਸਾਡਾ ਜੀ ਦੁੱਖ ਆ ਜੀ ਉਸ ਗੱਲ ਤੇ ਬਹੁਤ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਰਾਜਵੀਰ ਜਵੰਦਾ ਸੀ, ਚਾਹੇ ਸਰਦੂਲਗੜ੍ਹ ਦੇ ਨੌਜਵਾਨ ਮਤਲਬ ਇਸ ਘਟਨਾ ਦਾ ਸ਼ਿਕਾਰ ਹੋਇਆ। ਸੋ ਮੈਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਕਿ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਬਲ ਬਖਸ਼ੇ ਅਤੇ ਆਤਮਾ ਨੂੰ ਸ਼ਾਂਤੀ ਬਖਸ਼ੇ।
4 ਦਿਨਾਂ ਤੋਂ ਲਗਾਤਾਰ ਚੱਲ ਰਹੀ ਭੁੱਖ ਹੜਤਾਲ ਜਿਹੜੀ ਅਵਾਰਾ ਪਸ਼ੂਆਂ ਨੂੰ ਲੈ ਕੇ ਸੀ, ਅੱਜ ਉਹ ਸਮਾਪਤ ਹੋ ਚੁੱਕੀ ਹੈ। ਇੱਥੇ ਸੰਤ ਸਮਾਜ ਜਿਹੜਾ ਸਾਰਾ ਇਕੱਠਾ ਹੋਇਆ ਸੀ, ਉਹਨਾਂ ਦੇ ਵਿੱਚ ਸੰਤ ਮੱਖਣ ਮੁਨੀ ਜੀ ਨੇ ਆ ਕੇ ਇੱਥੇ ਇਸ ਨੌਜਵਾਨਾਂ ਨੂੰ ਜੂਸ ਪਿਆ ਕੇ ਇਹਨਾਂ ਦੀ ਭੁੱਖ ਹੜਤਾਲ ਜਿਹੜੀ ਹੈ ਉਹ ਸਮਾਪਤ ਕਰਵਾਈ ਹੈ। ਆਓ ਇੱਕ ਵਾਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੀ ਜਿਹੜੀ ਆ ਜਿੱਤ ਹੋਈ ਆ, ਸਫਲ ਹੋਈ ਹੋ।
ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਜਿਹੜੀ ਜਿੱਤ ਹੋਈ ਹੈ ਭਰਾਵਾਂ ਦੇ ਸਦਕੇ ਹੀ ਹੋਈ ਹੈ। ਸੁੱਖਾ, ਭਿੰਦਰ, ਮੇਰਾ ਛੋਟਾ ਭਰਾ ਅਮਨ ਤੇ ਗੱਗੀ ਭਰਾ ਮੇਰਾ, ਜਿੰਦਰ, ਭੀਰੀ, ਕਿਹਦੇ ਕਿਹਦੇ ਨਾਂ ਲਈਏ, ਸਾਰੇ ਹੀ ਨਾਲ ਖੜੇ ਨੇ। ਚਾਚੇ ਤਾਏ ਮੇਰੇ, ਚਾਚੇ ਵੀ ਮੇਰੇ ਇੱਥੇ ਪੈਂਦੇ ਰਹੇ ਆ, ਵੱਡੇ ਭਰਾ ਮੇਰੇ, ਸਾਰਿਆਂ ਨੇ ਯੋਗਦਾਨ ਦਿੱਤਾ ਜਿਨ੍ਹਾਂ ਦੇ ਸਦਕਾ ਇਹ ਜਿੱਤ ਹੋਈ ਹੈ। ਕਿਸਾਨ ਯੂਨੀਅਨਾਂ ਦੇ ਵੀ ਸਾਡੇ 'ਚ ਯੋਗਦਾਨ ਰਹੇ ਹੈ। ਇੱਕ ਆਪਣਾ ਸਾਧੂ ਵਾਲੇ ਬਿੱਕਰਜੀਤ ਜੀ, ਬੰਸੀ ਲਾਲ ਜੀ, ਇਹਨਾਂ ਦੇ ਫਾਦਰ, ਇਹਨਾਂ ਦਾ ਯੋਗਦਾਨ ਬਹੁਤ ਜ਼ਿਆਦਾ ਯੋਗਦਾਨ ਰਿਹਾ। ਜੇ ਕਿਸੇ ਦਾ ਨਾਮ ਇੱਥੋਂ ਬੋਲਣ 'ਚ ਰਹਿ ਗਿਆ ਹੋਵੇ, ਉਹਨਾਂ ਲਈ ਵੀ ਸਮਾਂ ਚਾਹੁੰਦੇ ਹਾਂ, ਪਰ ਮੈਨੂੰ ਸਾਰੇ ਭਰਾਵਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈਗਾ ਜਿਹਦੇ ਕਰਕੇ ਇਹ ਜਿੱਤ ਹੋਈ।
ਕੀ ਫੈਸਲਾ ਲਿਆ ਤੇ ਕਿੰਨੀ ਜਿਹੜੀ ਜ਼ਮੀਨ ਹੈ ਉਹ ਨੰਦੀਸ਼ਾਲਾ ਵਾਸਤੇ ਦਿੱਤੀ ਗਈ?
ਇਹ 2 ਕਿੱਲੇ ਦਿੱਤੀ ਹੈ ਜੀ ਆਪਾਂ ਨੂੰ ਨੰਦੀਸ਼ਾਲਾ ਲਈ, ਬਹੁਤ ਹੈ 2 ਕਿੱਲੇ। ਜੇ ਸਹੀ ਚੱਲੇ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਉਹਨਾਂ ਨੇ ਨਾ ਨਹੀਂ ਕੀਤੀ ਵੀ ਉਹ ਕਹਿੰਦੇ ਆ ਵੀ ਤੁਸੀਂ ਜਿਵੇਂ ਜਿਵੇਂ ਸਹੀ ਚੱਲੂਗੀ ਕਮੇਟੀ, ਅਸੀਂ ਤੁਹਾਡੇ ਨਾਲ ਤਿਆਰ ਹਾਂ, ਜਿਵੇਂ ਵੀ ਅੱਗੇ ਵਧੂਗਾ ਕੰਮ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ।
ਬਿਲਕੁਲ ਬਿਲਕੁਲ। ਅਮਰਤ ਬਾਈ, ਜਿਵੇਂ ਸ਼ੁਰੂ ਤੋਂ ਇੱਕ ਰੌਲਾ ਇਹ ਪਿਆ ਸੀ ਕਿ ਇਹ gaushala ਜਿਹੜੀ ਆ ਉਹ ਘੱਟ ਗਾਵਾਂ ਸਾਂਭਦੀ ਆ, ਵੱਡੀਆਂ ਜ਼ਿਆਦਾ ਜਿਹੜੀ ਵੱਡੀ ਤਾਦਾਦ ਦੇ ਵਿੱਚ ਨਹੀਂ, ਪਰ ਉੱਥੇ ਅੱਜ ਜਿਹੜਾ ਸਿਰਫ 2 ਕਿੱਲੇ ਦਿੱਤੇ ਆ ਉਹ ਬਹੁਤ ਆ, ਤੁਸੀਂ ਸੰਤੁਸ਼ਟ ਹੋ?
ਨਹੀਂ, ਦੇਖੋ, ਉਹ 2 ਕਿੱਲੇ ਨਹੀਂ ਬਾਈ ਜੀ, ਉਹ ਉਹਨਾਂ ਨੇ ਇਹ ਗੱਲ ਕਹਿਤੀ ਵੀ ਜਿੰਨਾ ਤੁਸੀਂ ਬਗਲਣਾ ਹੈ, ਜਿੰਨੀ ਤੁਹਾਨੂੰ ਜ਼ਰੂਰਤ ਹੈ ਵੀ ਓਨਾ ਬਗਲ ਲਓ। ਹੁਣ ਜੇ ਆਪਾਂ ਉੱਥੇ 5 ਕਿੱਲੇ ਬਗਲ ਕੇ ਬਹਿ ਜਾਈਏ ਤੇ ਸ਼ਹਿਰ ਦੀ ਜ਼ਮੀਨ ਆ, ਮਹਿੰਗੇ ਭਾਅ ਦੀ ਜ਼ਮੀਨ ਆ, ਉਹ 5 ਕਿੱਲਿਆਂ ਤੋਂ ਵੀ ਅਸੀਂ ਕੀ ਕਰਾਉਣਾ? ਵੀ ਜਿੰਨੀ ਸਾਨੂੰ ਜ਼ਰੂਰਤ ਹੈ, 2.5 ਕਿੱਲੇ ਪਏ, 3 ਕਿੱਲੇ ਪਏ, ਓਨੇ ਅਸੀਂ ਬਗਲਣਾ। ਇਹ ਨਹੀਂ ਹੈਗਾ ਵੀ 2 ਕਿੱਲਿਆਂ ਨਾਲ ਵੀ ਸਰਦਾ ਨਹੀਂ, ਸਰੂ ਜਿੰਨੀ ਨਾਲ ਸਰੂ ਓਨੀ ਲੈ ਲਾਂਗੇ ਅਸੀਂ। ਸਾਡੀ ਕਮੇਟੀ ਦਾ ਫੈਸਲਾ ਹੋਇਆ।
ਬਿਲਕੁਲ। ਸਾਬਕਾ ਐਮਸੀ ਸੁਖਵਿੰਦਰ ਪਾਊ, ਥੋੜਾ ਅੱਗੇ ਆ ਜਾਓ। ਇੱਥੇ ਗੱਲ ਇਹ ਵੀ ਚੱਲ ਰਹੀ ਸੀ ਕਿ ਇਹ ਜਿਹੜੀ ਇਹ ਸਿਆਸੀ ਬਣ ਗਈ ਇਹ ਭੁੱਖ ਹੜਤਾਲ, ਉਹਦੇ 'ਚ ਇਹ ਸੀ ਕਹਿੰਦੇ ਵੀ ਕਾਂਗਰਸੀ ਲੋਕ ਜਿਹੜੇ ਆ ਉਹ ਸ਼ਾਮਲ ਹੋ ਕੇ ਇੱਥੇ ਭੁੱਖ ਹੜਤਾਲ ਕੀਤੀ ਤੇ ਉਹਨਾਂ ਨੇ ਲਿਆ ਕੇ ਸਾਰਾ ਇਹ ਤਾਣਾ ਬਾਣਾ ਇਹਨਾਂ ਨੂੰ 2 ਕਿੱਲੇ ਦਵਾਈ, ਕੀ ਕਹੋਗੇ?
ਬਾਈ ਜੀ, ਕਹਿਣ ਨੂੰ ਤਾਂ ਲੋਕ ਬਾਬੇ ਨਾਨਕ ਨੂੰ ਵੀ ਨਹੀਂ ਬਖਸ਼ਦੇ। ਬਿੱਕਰਜੀਤ ਸਾਧੂ ਵਾਲਾ ਕਾਂਗਰਸੀ ਆ, ਸਾਡਾ ਭਰਾ ਬੰਸੀ ਕਾਮਰੇਡ ਕਾਂਗਰਸੀ ਆ, ਆ ਮਨੀਸ਼ ਜੀ ਖੜਾ ਕਾਂਗਰਸੀ ਆ, ਲਾਲ ਚੰਦ ਕਾਮਰੇਡ ਆ, ਬਾਬਾ ਸਤਨਾਮ ਦਾਸ ਜੀ ਕਾਂਗਰਸੀ ਆ ਯਾਰ। ਮਤਲਬ ਕਹਿਣ ਦੀਆਂ ਗੱਲਾਂ ਨੇ, ਇੱਥੇ ਕੋਈ ਪਾਰਟੀਬਾਜ਼ੀ ਨਹੀਂ ਆ। ਬਾਈ ਹੋਰੀ ਅਕਾਲੀ ਦਲ ਨੇ, ਮੰਦਰ ਹੋਰੀ ਇੱਥੇ ਸਾਹਮਣੇ ਖੜੇ ਆ। ਇੱਥੇ ਸਮੁੱਚੀ ਟੀਮ ਆ। ਪਹਿਲ ਕਦਮੀ ਜੇ ਕਿਸੇ ਕਾਂਗਰਸੀ ਬੰਦੇ ਨੇ ਕਰ ਲਈ, ਜੱਗੀ ਜੱਫਾ ਆਜ਼ਾਦ ਜਿੱਤਿਆ, ਅੰਮ੍ਰਿਤ ਹੋ ਕਾਂਗਰਸੀ ਆ ਮੰਨ ਲਓ, ਪਰ ਯਾਰ ਸਾਰੀਆਂ ਟੀਮਾਂ ਹੀ ਹੁੰਦੀਆਂ ਨੇ, ਲੜਾਈ ਤਾਂ ਟੀਮ ਨਾਲ ਲੜੀ ਜਾਂਦੀ ਆ। ਉਹ ਇੱਕ ਸਟੰਟ ਸੀਗਾ ਉਹਨਾਂ ਦਾ ਵੀ ਸਾਨੂੰ ਤਾਂ ਸਾਰੀ ਚਾਹੀਦੀ ਆ। ਉਹ ਸਾਰੀ ਜ਼ਮੀਨ ਭਾਲਦੇ, ਅਸੀਂ ਕੀ ਲੈਣਾ ਜੀ ਸਾਰੀ ਤੋਂ? ਅਸੀਂ ਕਹਿਣਾ ਚਾਹੁੰਦੇ ਆ ਸਾਰਿਆਂ ਨੂੰ ਵੀ ਉਹਨਾਂ ਨੇ 2 ਮਰਲੇ ਜਗ੍ਹਾ ਮੰਗੀ ਸੀ gaushala ਤੋਂ, ਦੇਤੀ ਉਹਨਾਂ ਨੇ? ਬੋਰ ਤਾਂ ਤੁਸੀਂ ਬਾਬਾ ਹਕਦਲਾ ਦੇ ਰਾਹ 'ਚ ਕੀਤਾ ਸਰਕਾਰ ਆਉਣ ਦੇ ਬਾਵਜੂਦ। ਸਾਨੂੰ ਅਸੀਂ ਜਿਹੜੀ ਬੇਨਤੀ ਕੀਤੀ ਆ ਨਾ ਬਾਈ ਜੀ, ਅਸੀਂ ਸੰਤਾਂ ਅੱਗੇ ਕੀਤੀ ਆ, ਅਸੀਂ ਲੀਡਰਾਂ ਅੱਗੇ ਨਹੀਂ ਕੀਤੀ। ਸੰਤਾਂ ਅੱਗੇ ਅਸੀਂ ਝੋਲੀ ਅੱਡੀ ਆਏ ਬਾਬਿਆਂ ਮੂਹਰੇ। ਆ ਜੱਗੀ ਬੈਠਾ, ਬਾਬਾ ਗੋਪਾਲ ਜੀ ਬੈਠਾ, ਵੀ ਬਾਬਾ ਜੀ ਕਿਰਪਾ ਕਰ ਦਿਓ। ਸੰਤ ਸੀਤਾਰਾਮ ਤੋਂ ਆਸ਼ੀਰਵਾਦ ਲੈ ਕੇ ਬੈਠੇ ਸੀ, ਆ ਬੈਠੇ ਨੇ, ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਆ, ਸਾਰਿਆਂ 'ਚ ਰੱਬ ਵਸਾਇਆ, ਤਾਂ ਅੱਜ ਸੰਤ ਸਮਾਜ ਇਕੱਠਾ ਹੋ ਕੇ ਇਹਦਾ ਭਰਾ ਦਾ ਸਾਡੇ ਦਾ ਵਰਤ ਖੁਲ੍ਹਾ ਕੇ ਗਿਆਗਾ। ਰੋੜੀ ਵਾਲੇ ਸੰਤਾਂ ਦਾ ਆਸ਼ੀਰਵਾਦ ਆ। ਇਹ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਡਰਾਮੇ ਨੇ। ਇਹ ਤਾਂ ਕਹਿੰਦੇ 6 ਕਿੱਲੇ ਲਓ, ਅਸੀਂ ਕੀ ਕਰਨੀ ਆ ਜੀ? ਅਸੀਂ 6 ਕਿੱਲੇ ਸਾਡੇ ਤੋਂ ਕੰਧੇ ਨਹੀਂ ਨਿਕਲਣੀਆਂ। ਅਸੀਂ ਚਾਹੁੰਦੇ ਆ ਸਾਨੂੰ ਜਿੰਨੀ ਮਿਲ ਗਈ, ਸਾਡੇ ਸ਼ਹਿਰ ਦੇ ਜਿਹੜੇ ਪਸ਼ੂ ਆ ਉਹ ਰਲ ਮਿਲ ਕੇ ਜ਼ਿਮੀਂਦਾਰ ਭਰਾ ਸਾਰੀਆਂ ਟੀਮਾਂ ਅਸੀਂ ਉਹਨਾਂ ਨੂੰ ਸਾਂਭਾਂਗੇ।
ਹਰ ਕੋਈ ਇਵੈਂਟ ਚਾਹੇ ਕੋਈ ਵੀ ਸੰਸਥਾ, ਉਹ ਮੈਨੇਜ ਕਰਨ ਵਾਸਤੇ ਇੱਕ ਮੈਨੇਜਰ ਹੁੰਦਾ, ਇੱਕ ਮੋਢੀ ਹੁੰਦਾ। ਮੋਢੀ ਕੌਣ ਬਣਾਓਗੇ ਤੁਸੀਂ?
ਅਸੀਂ ਮੋਢੀ ਸੰਤ ਸਮਾਜ ਨੂੰ ਰੱਖਾਂਗੇ। ਸਾਰਿਆਂ ਤੋਂ ਵੱਡੀ ਗੱਲ ਸੰਤਾਂ ਨੇ ਸਾਨੂੰ ਕਿਹਾ ਵੀ ਆ। ਸੰਤ ਚਲੋ ਅੱਜ 4 ਸੰਤ ਸੀਗੇ ਸਾਡੇ ਨਾਲ, ਇਲਾਕੇ ਦੇ ਸਾਰੇ ਸੰਤ ਨੇ, ਬਾਬੇ ਭੜੋਲਿਆਂ ਵਾਲੇ ਵੀ ਨੇ ਜਿਹੜੇ ਹਜੇ ਆਏ ਨਹੀਂ। ਘੱਟੋ ਘੱਟ ਸਾਡੇ ਇਲਾਕੇ ਦੇ ਸਾਰੇ ਸੰਤ ਸਾਡੀ ਸਪੋਰਟ ਤੇ ਆਉਣਗੇ ਇੱਥੇ। ਤੁਸੀਂ ਆਪ ਹੀ ਦੇਖੋਗੇ, ਅਸੀਂ ਕੋਈ ਮੈਨੇਜਰੀ ਨਹੀਂ ਕਰਨੀ, ਕੋਈ ਪ੍ਰਧਾਨਗੀ ਨਹੀਂ ਕਰਨੀ, ਟੀਮ ਬਣ ਕੇ ਕੰਮ ਕਰਨਾ।
ਕਿਤੇ ਨਾ ਕਿਤੇ ਭਾਊ ਜੀ, ਜਦੋਂ ਸ਼ੁਰੂਆਤ ਹੋਈ ਸੀ ਉਦੋਂ ਇਹ ਵੀ ਸੀ ਕਿ ਇਸ gaushala ਦੇ ਵਿੱਚ ਸਿਰਫ 250-300 ਗਾਵਾਂ ਹੈ, ਪਰ ਇਹਦੀ ਕਪੈਸਿਟੀ 1500 ਦੀ ਆ। ਉਹ ਗੱਲ ਤਾਂ ਵਿੱਚੇ ਫੇਰ ਵਿਚਾਲੇ ਰਹਿ ਗਈ ਮੇਰੇ ਹਿਸਾਬ ਨਾਲ।
ਉਹ ਬਾਈ ਜੀ, ਉਹ ਗੱਲ ਇਹ ਸਾਡੀ ਵੀ ਹੋਈ ਆ, ਸਾਨੂੰ gaushala ਦੀ ਜ਼ਿੰਮੇਵਾਰੀ ਵੀ ਦਿੰਦੇ ਸੀ, ਅਸੀਂ ਲਈ ਨਹੀਂ, ਕਿਉਂ ਐਡਾ ਵੱਡਾ ਜਿਹੜਾ ਸਿਸਟਮ ਚਲਾਉਣਾ ਬਹੁਤ ਔਖਾ ਨਿੱਕੂ ਜੀ। ਪਰ ਇਹਨਾਂ ਨੇ ਕਹਿ ਤਾ ਸਾਨੂੰ ਵੀ ਤੁਸੀਂ ਇਹਦਾ ਸਿਸਟਮ ਚਲਾ ਲਓ, ਨਾਲ ਵਾਲੀ gaushala ਦਾ ਵੀ ਤੁਸੀਂ ਧਿਆਨ ਰੱਖ ਲਿਓ, ਜੇ ਤੁਸੀਂ ਇਹ ਵਧੀਆ ਚਲਾ ਲਿਆ ਯਾਰ ਉਹਨੂੰ ਵੀ ਚਲਾ ਲਿਓ। ਸਾਨੂੰ ਇਹ ਗੱਲ ਕਹੀ ਆ ਤੇ ਅਸੀਂ ਰਿਕਵੈਸਟ ਵੀ ਕਰਦੇ ਆ, ਜੇ ਕੋਈ ਸੇਵਾਦਾਰ ਆਪਦੀ ਆਪ ਸਾਡੇ ਨਾਲ ਸੇਵਾ ਭਾਵਨਾ 'ਚ ਜੁੜਨਾ ਚਾਹੁੰਦਾ, ਸਾਡੀ ਟੀਮ ਨਾਲ ਆ ਕੇ ਜੁੜ ਜੇ, ਫੰਡ ਦੇ ਹਿਸਾਬ ਨਾਲ ਜੁੜਨਾ ਚਾਹੁੰਦਾ ਉਹ ਵੀ ਜੁੜ ਜੇ। ਉਹ ਟੀਮ ਅਸੀਂ ਬਣਾਵਾਂਗੇ, ਸਾਰੀ ਸਹਿਮਤੀ ਨਾਲ ਬਣਾਵਾਂਗੇ, ਸ਼ਹਿਰ ਨੂੰ ਪੁੱਛ ਕੇ ਬਣਾਵਾਂਗੇ, ਸਾਰੀਆਂ ਬਰਾਦਰੀਆਂ ਚੋਂ ਇੱਕ ਇੱਕ ਦੋ ਦੋ ਬੰਦੇ ਲੈ ਕੇ ਟੀਮ ਬਣੂਗੀ ਦੀਵਾਲੀ ਤੋਂ ਬਾਅਦ।
ਬਿਲਕੁਲ, ਭਿੰਦਰ ਵਕੀਲ ਵੀ ਸਾਡੇ ਨਾਲ ਕੱਲ ਵੀ ਗੱਲਬਾਤ ਕੀਤੀ ਸੀ, ਅੱਜ ਵੀ ਆਏ ਆ। ਬਾਈ, ਕਈ ਇੱਥੇ ਥੋੜਾ ਰੌਲਾ ਵੀ ਪੈ ਗਿਆ ਸੀ, ਉਹਦੇ ਵਿੱਚ ਇਹ ਸੀ ਵੀ ਸਾਰੀਆਂ ਜਿੰਨੇ ਵੀ ਆ ਸਾਰੀ gaushala ਅਸੀਂ ਰੱਖਾਂਗੇ ਜਾਂ ਉਹ ਇਹ ਕਬਜ਼ਾ ਛਡਾਵਾਂਗੇ। ਉਹ ਕਬਜ਼ੇ ਵਾਲੀ ਕੀ ਗੱਲ ਹੈ?
ਅਸਲ 'ਚ ਸਪੋਰਟ ਤਾਂ ਸਾਰੇ ਸ਼ਹਿਰ ਦੀ ਸੀ। ਜੇ ਹੁਣ ਆਪਾਂ ਇਹਨੂੰ ਕਹੀਏ ਰਾਜਨੀਤੀ, ਇੱਥੇ ਆਮ ਆਦਮੀ ਤੋਂ ਵੀ, ਅਕਾਲੀ ਦਲ ਤੋਂ, ਕਾਂਗਰਸ ਤੋਂ, ਕਾਮਰੇਡ, ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਸੰਘਰਸ਼ ਜਿੱਤਿਆ, ਸਾਰੇ ਵਧਾਈ ਦੇ ਪਾਤਰ ਹੈ। ਤੇ ਜਿਹੜੀ ਗੱਲ ਕਬਜ਼ਾ ਛਡਾਉਣ ਵਾਲੀ ਹੁੰਦੀ ਹੈ, ਕਬਜ਼ਾ ਛਡਾਉਣ ਦੀ ਪਾਵਰ ਤਾਂ ਦੇਖੋ ਜੀ ਸਰਕਾਰਾਂ ਕੋਲੇ ਹੁੰਦੀ ਹੈ। ਅਸੀਂ ਤਾਂ ਸ਼ਾਂਤਮਈ ਰੋਸ ਨਾਲ ਕਰਕੇ ਹੀ ਇਹ ਮੰਗ ਆਪਦੀ ਮਨਵਾਈ ਹੈ। ਕੋਈ ਕਿਸੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇਹ ਹੋਇਆ ਸੀ, ਪਿੰਡ ਦੇ ਲੋਕਾਂ ਨੇ ਧੱਕੇ ਨਾਲ ਇੱਥੇ ਜਿਹੜੇ ਅਵਾਰਾ ਢੱਠੇ ਬਾੜਤੇ ਸੀ ਤੇ ਮੁੜ ਕੇ ਜਿਨ੍ਹਾਂ ਦੇ ਪਰਚੇ ਹੋਏ ਆ ਉਹਨਾਂ ਨੂੰ ਪਤਾ ਹੈ। ਇਹ ਕਹਿਣਾ ਹੀ ਸੌਖਾ ਹੁੰਦਾ ਕਿ ਮੈਂ ਅੱਗੇ ਲੱਗ ਜਾਂਦਾ, ਤੁਸੀਂ ਢੱਠੇ ਬਾੜ ਦਿਓ, ਤੇ ਫਿਰ ਅੱਜ ਦਾ ਦਿਨ 4-5 ਟੱਪ ਕੇ ਕਿਸੇ ਨੇ ਬਾੜੇ ਤਾਂ ਹੈ ਨਹੀਂ। ਅਸੀਂ ਤਾਂ ਮਿੰਨਤਾਂ ਕਰਕੇ ਸਾਧੂ ਸੰਤ ਸਮਾਜ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਮੰਗ ਕੀਤੀ, ਉਹਨਾਂ ਨੇ ਇਹ ਮੰਗ ਪੂਰੀ ਕੀਤੀ।
ਔਨ ਮਾਈਕ ਇੱਕ ਬਾਈ ਨੇ ਬੋਲਿਆ ਕਿ ਜੇ ਅੱਜ ਇਹਨਾਂ ਦੇ ਨਾਲ ਖੜੇ ਆ, ਕੱਲ ਨੂੰ ਜੇ ਗੁਰਦੁਆਰਾ ਕਮੇਟੀ ਨੇ ਆਵਾਜ਼ ਉਠਾਈ ਉਹਨਾਂ ਦੇ ਨਾਲ ਵੀ, ਕੀ ਜੇ ਇਸ ਤੋਂ ਬਾਅਦ ਉਹ ਕੋਈ ਧਰਨਾ ਲਾਉਂਦੇ ਆ, ਮੁਜ਼ਾਹਰਾ ਕਰਦੇ ਆ, ਤੁਸੀਂ ਵੀ ਨਾਲ ਖੜੋਗੇ?
ਬਿਲਕੁਲ, ਜੇ ਚੰਗੀ ਗੱਲ ਹੈ, ਡਿਪੈਂਡ ਕਰਦਾ ਉਹ ਧਰਨੇ ਦਾ ਕਾਰਨ ਕੀ ਹੈ। ਜੇ ਤਾਂ ਹੁਣ ਰੰਜਿਸ਼ ਹੀ ਹੈ ਕਿਸੇ ਦੀ, ਜੇ ਤਾਂ ਉਹ ਨਿੱਜੀ ਰੰਜਿਸ਼ ਕਰਕੇ ਕਹਿੰਦੇ ਅਸੀਂ ਤਾਂ ਜੀ ਧਰਨਾ ਲਾਉਣਾ ਦੱਬਣਾ, ਉਹ ਤਾਂ ਅਸੀਂ ਬਿਲਕੁਲ ਨਾਲ ਨਹੀਂ ਹੈਗੇ। ਜੇ ਉਹ ਕਹਿੰਦੇ ਵੀ ਪਿੰਡ ਦੇ ਭਲੇ ਲਈ ਕੋਈ ਗੱਲਬਾਤ ਹੈ, ਉਹ ਕੀ ਮੰਗ ਹੋਊਗੀ ਉਹਨਾਂ ਦੀ, ਉਹ ਆਪਾਂ ਮੌਕਾ ਦੇਖਾਂਗੇ। ਜੇ ਉਹ ਮੰਗ ਉਹਨਾਂ ਦੀ ਸਹੀ ਹੋਈ ਤਾਂ ਬਿਲਕੁਲ ਸਪੋਰਟ ਕਰਾਂਗੇ ਜੀ। ਕਈ ਵਾਰ ਜਿਵੇਂ ਤੁਸੀਂ ਕੋਈ ਸਵਾਲ ਕੀਤਾ ਸੀ ਕਿ ਇਹਨੂੰ ਰਾਜਨੀਤੀ ਰੰਗ ਦਿੱਤਾ ਗਿਆ, ਮੈਂ ਇਹਨਾਂ ਲੀਡਰਾਂ ਨੂੰ ਇਹ ਸਵਾਲ ਕਰਦਾ ਵੀ 3 ਦਿਨਾਂ ਤੋਂ ਇੱਥੇ ਭੁੱਖ ਹੜਤਾਲ ਤੇ ਬੈਠਾ, ਹਲਕਾ ਸਰਦੂਲਗੜ੍ਹ ਹੈ, ਕੀ ਇੱਥੇ ਐਮਐਲਏ ਸਾਹਿਬ ਆਏ ਨੇ? ਕੀ ਇੱਥੇ ਅਕਾਲੀ ਦਲ ਦਾ ਕੋਈ ਨੁਮਾਇੰਦਾ ਜਿਹੜਾ ਕੋਈ ਉਹਨਾਂ ਲੀਡਰ ਸਾਹਿਬਾਨ ਕਹਾਉਂਦੇ ਆ? ਤੇ ਮੇਨ ਰੋਡ ਹੈ, ਇੱਥੋਂ ਦੀ ਬਾਰ-ਬਾਰ ਟੱਪ ਕੇ ਜਾਂਦੇ, ਕੋਈ ਆਏ ਹੈ? ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ, ਸਿਰਫ ਇਕੱਲੇ ਇੱਕ ਵਿਕਰਮ ਓਫਰ ਸੀ ਜਿਹੜੇ ਜਾਂਦੇ ਹੋਏ ਇੱਥੇ ਹਾਅ ਦਾ ਨਾਅਰਾ ਮਾਰ ਕੇ ਗਏ ਨੇ, ਅੱਧਾ ਘੰਟਾ ਰੁਕ ਕੇ ਗਏ ਨੇ। ਉਹਨਾਂ ਨੇ ਪੁੱਛਿਆ ਕਿ ਕੋਈ ਫਾਈਨੈਂਸ਼ੀਅਲੀ ਲੋੜ ਹੈ ਮੈਨੂੰ ਦੱਸੋ। ਕਿ ਇਹਨਾਂ ਧਰਨਿਆਂ 'ਚ ਲੋੜ ਨਹੀਂ ਹੁੰਦੀ? ਹਰ ਇੱਕ ਤਰ੍ਹਾਂ ਦੇ ਖਰਚੇ ਹੁੰਦੇ ਨੇ, ਕੋਈ ਨਹੀਂ ਆ ਕੇ ਖੜਿਆ। ਹੁਣ ਜਦੋਂ ਅੱਜ ਮੰਗ ਮੰਨੀ ਗਈ ਤਾਂ ਉੱਥੇ ਆ ਕੇ ਉਸ ਚੀਜ਼ ਨੂੰ ਤਾਰੋ ਪੀੜ ਕਰਨ ਲਈ ਸਿਰਫ ਇੱਕ ਰਾਜਨੀਤਿਕ ਰੰਗ ਦਿੱਤਾ ਗਿਆ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਹੋਇਆ, ਮੀਡੀਆ ਸਹਿਯੋਗ ਨਾਲ ਤੇ ਸ਼ਹਿਰ ਦੇ ਸਹਿਯੋਗ ਨਾਲ। ਧੰਨਵਾਦ ਜੀ।
ਬਿਲਕੁਲ, ਧੰਨਵਾਦ ਜੀ। ਬਿਲਕੁਲ, ਅੱਜ ਜਿਹੜੀ ਹੈ, ਅੱਜ ਭੁੱਖ ਹੜਤਾਲ ਤੇ ਜਿਹੜੇ ਨੌਜਵਾਨ ਬੈਠੇ ਸੀ ਉਹਨਾਂ ਦੀ ਜਿੱਤ ਹੋਈ ਹੈ। ਉਹਨਾਂ ਦੀ ਜਿੱਤ ਨਹੀਂ, ਇਹ ਏਰੀਏ ਦੀ ਜਿੱਤ ਹੋਈ ਹੈ। 2 ਕਿੱਲੇ ਜਿਹੜੇ ਦਿੱਤੇ ਗਏ ਆ, ਜਲਦ ਹੀ ਉਹ ਨੰਦੀਸ਼ਾਲਾ ਇੱਥੇ ਬਣੂਗੀ ਤੇ ਅਸੀਂ ਇਹ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇੱਥੇ ਜਿਹੜੇ Awara Pshu ਆ ਉਹ ਇਸ ਨੰਦੀਸ਼ਾਲਾ ਦੇ ਵਿੱਚ ਵਾੜੇ ਜਾਣਗੇ ਤੇ ਨਾਲ ਹੀ ਜਿੰਨੇ ਵੀ ਇੱਥੇ ਡੇਲੀ ਹਾਦਸੇ ਹੁੰਦੇ ਆ ਉਹਨਾਂ ਤੋਂ ਏਰੀਏ ਨੂੰ ਨਿਜਾਤ ਮਿਲੂਗੀ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਰੁਖ ਕਰਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।